ਕਿ ਮੈਂ, ਤੁਹਾਨੂੰ ਪਤਾ ਮੇਰੇ ਵੱਡੇ ਭਾਈ ਹੈ, ਬੜਾ ਪੁਰਾਣੀ ਸਾਂਝ ਹੈ ਸਾਡੀ, ਤਾਂ ਇਕੱਠੇ ਐਮਐਲਏ ਰਹੇ ਹੈ, ਇਕੱਠੇ ਮੰਤਰੀ ਰਹੇ ਹੈ। ਸੋ ਇਸ ਕਰਕੇ ਜਦ ਵੀ ਮੈਂ ਲੰਘਦਾ ਵੜਦਾ ਤਾਂ ਇਹਨਾਂ ਦੇ ਘਰ ਆ ਕੇ ਜ਼ਰੂਰ ਰੁਕ ਕੇ ਜਾਂਦਾ। ਇਹ ਜਿਹੜਾ ਝਾੜੂ ਹੈ, ਇਹ ਤੀਲੇ ਤੀਲੇ ਹੋ ਗਿਆ ਹੈ। ਲੋਕ ਅੱਕ ਚੁੱਕੇ ਇਹਨਾਂ ਤੋਂ, ਥੱਕ ਚੁੱਕੇ ਹੈ ਤੇ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪਾਈਆਂ ਤੇ congress ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ। ਮੈਨੂੰ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਬੜਾ ਪਿਆਰ ਦਿੱਤਾ। ਮੈਂ ਲੋਕਾਂ ਦਾ ਬੜਾ ਧੰਨਵਾਦੀ।
ਚੰਨੀ ਸਾਹਿਬ।
ਕੋਈ ਗੱਲ ਨਹੀਂ, ਟਾਈਮ ਆਏਗਾ ਤਾਂ congress ਵੀ ਤਕੜੀ ਹੋ ਜਾਏਗੀ।
ਆ ਜਾਊਗਾ ਟਾਈਮ ਜਲਦੀ, ਲਿਆ ਰਹੇ ਹੋ ਜੀ ਨਾਲ?
ਐਦਾਂ ਨਹੀਂ ਹੁੰਦਾ।
चन्नी साहब, पहले बाजवा साहब आए 2 दिन पहले, आज चन्नी जी आ रहे हैं।
ਉਹ ਕਈ ਵਾਰ ਕੋਈ ਕੋਇਨਸੀਡੈਂਸ ਹੋ ਜਾਂਦਾ ਹੈ ਕਿ ਉਹ ਵੀ ਲੰਘਦੇ ਵੜਦੇ ਰੁਕ ਗਏ ਤੇ ਮੈਂ ਵੀ।
क्या ਸਰ, ਮਤਲਬ ਸਰ, ਆਨ ਦਾ ਰਿਕਾਰਡ ਹੈ, 2-4 ਦਿਨ ਬਾਅਦ ਫਿਰ ਇਹ ਗੱਲ ਹੋਣੀ ਤੇ ਫਿਰ ਹੋਰ ਕੋਈ ਗੱਲ ਨਹੀਂ। ਸਰ, ਆਪਾਂ ਕਹਿ ਸਕਦੇ ਹਾਂ ਕਿ ਅਰੋੜਾ ਸਾਹਿਬ ਵਾਪਸੀ ਕਰ ਰਹੇ
ਅਰੋੜਾ ਸਾਹਿਬ ਮੇਰੇ ਵੱਡੇ ਭਾਈ ਹੈ।
ਅੱਛਾ, ਅਰੋੜਾ ਸਾਹਿਬ ਵਾਪਸ ਆਤੇ ਤਾਂ welcome ਹੈ ਸਰ।
ਯਾਰ, ਅਰੋੜਾ ਵਰਗਾ ਬੰਦਾ ਕੋਈ ਛੋੜਦਾ ਹੈ?